ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਅੱਜ ਆਪਾਂ ਆਪਣੀ ਕਹਾਣੀ ਮਤਰੇਈ ਮਾਂ ਦਾ ਪਿਆਰ ਭਾਗ ਪੰਜਵਾਂ ਲੈ ਕੇ ਹਾਜ਼ਰ ਹਾਂ। ਪਿਛਲੇ ਭਾਗ ਸੁਣਨ ਲਈ ਤੁਸੀਂ ਚੈਨਲ ਦੇ ਸਾਰੀਆਂ ਵੀਡੀਓ ਵੇਖ ਸਕਦੇ ਹੋ। ਇਹ ਕਹਾਣੀ ਗੁਰਦੇਵ ਸਿੰਘ ਦੀ ਜ਼ਿੰਦਗੀ ਤੇ ਆਧਾਰਿਤ ਆ ਕਿ ਕਿਵੇਂ ਬਚਪਨ ਤੋਂ ਹੀ ਉਹਦੇ ਮਾਤਾ-ਪਿਤਾ ਦੀ ਮੌਤ ਹੋ ਗਈ ਸੀ ਤੇ ਫਿਰ ਉਹ ਆਪਣੇ ਜੀਵਨ ਦੇ ਆਖਰੀ ਪੜਾਅ ਤੱਕ ਕਿੰਨਾ ਕਿੰਨਾ ਮੁਸ਼ਕਲਾਂ ਵਿੱਚੋਂ ਗੁਜ਼ਰਿਆ। ਜਦੋਂ ਗੁਰਦੇਵ ਸਿੰਘ ਕਰਨੈਲ ਕੌਰ ਨੂੰ ਉਹਦੇ ਪੇਕੇ ਛੱਡ ਦਿੰਦਾ ਤਾਂ ਉਸ ਤੋਂ ਬਾਅਦ ਫਿਰ ਗੁਰਦੇਵ ਸਿੰਘ ਤੇ ਚਰਨ ਕੌਰ ਇਕੱਲੇ ਰਹਿ ਜਾਂਦੇ ਆ। ਚਰਨ ਕੌਰ ਬਹੁਤ ਉਦਾਸ ਰਹਿੰਦੀ ਆ। ਉਹ ਸੋਚਦੀ ਆ ਕਿ ਮੈਂ ਦਿਲ ਤੇ ਪੱਥਰ ਰੱਖ ਕੇ ਆਪਣੇ ਪਤੀ ਦਾ ਦੋ ਵਾਰ ਵਿਆਹ ਕੀਤਾ, ਪਰ ਫਿਰ ਵੀ ਉਹਦੇ ਘਰ ਔਲਾਦ ਨਹੀਂ ਹੋਈ। ਤੇ ਜਿਹੜਾ ਗੁਰਦੇਵ ਸਿੰਘ ਆ ਉਹ ਵੀ ਕਾਫੀ ਉਦਾਸ ਰਹਿੰਦਾ। ਜਿਹੜਾ ਉਹਨੇ ਚਵਾਰਾ ਪਾਇਆ ਸੀ ਉਹਦੇ ਵਿੱਚ ਉਹਨੇ ਕੋਈ ਕਿਤਾਬਾਂ, ਗੁਟਕਾ ਸਾਹਿਬ ਰੱਖੇ ਹੋਏ ਸੀ। ਜਦੋਂ ਕਦੇ ਉਹਦਾ ਜ਼ਿਆਦਾ ਮਨ ਉਦਾਸ ਹੁੰਦਾ, ਜਾਂ ਉਹ ਪਾਠ ਕਰ ਲੈਂਦਾ ਜਾਂ ਕਿਤਾਬਾਂ ਪੜ੍ਹ ਲੈਂਦਾ ਸੀ। ਤੇ ਜੇ ਉਹ ਆਪਣੀ ਧੀ ਦੇ ਗਮ ਵਿੱਚ ਡੁੱਬ ਜਾਂਦਾ ਸੀ ਤਾਂ ਫਿਰ ਉਹ ਬਹੁਤ ਸ਼ਰਾਬ ਵੀ ਪੀਂਦਾ ਸੀ। ਇਸੇ ਤਰ੍ਹਾਂ ਕਦੇ-ਕਦੇ ਤਾਂ ਉਹ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਜਾਂਦਾ, ਕਦੇ-ਕਦੇ ਉਹ ਸ਼ਰਾਬ ਨਾ ਪੀਂਦਾ, ਬਸ ਰੋਂਦਾ ਰਹਿੰਦਾ। ਦੋਨਾਂ ਜੀਆਂ ਦੀ ਇਹੋ ਹਾਲਤ ਸੀ ਤੇ ਉੱਤੋਂ ਜਿਹੜੇ ਸ਼ਰੀਕਾਂ ਦੇ ਤਾਨੇ ਮਿਹਣੇ ਸੀ ਉਹ ਉਹਨਾਂ ਨੂੰ ਹੋਰ ਵੀ ਔਖਾ ਕਰਦੇ ਸੀ। ਤਾਂ ਫਿਰ ਇੱਕ ਦਿਨ ਚਰਨ ਕੌਰ ਨੂੰ ਉਹ ਕਹਿੰਦਾ ਕਿ ਚਰਨ ਕੌਰੇ, ਵੀ ਦੋ ਵਾਰ ਹਨਾ ਆਪਾਂ ਦੁਬਾਰਾ ਕੋਸ਼ਿਸ਼ ਕੀਤੀ, ਵਿਆਹ ਵੀ ਕਰਵਾਇਆ ਵੀ ਆਪਣੇ ਔਲਾਦ ਹੋ ਜੇ, ਪਰ ਆਪਣਾ ਜਿਹੜਾ ਮਸਲਾ ਉੱਥੇ ਦਾ ਉੱਥੇ ਹੀ ਖੜਾ, ਵੀ ਅੱਜ ਵੀ ਆਪਾਂ ਬੇ ਔਲਾਦ ਹੀ ਬੈਠੇ ਹਾਂ, ਵੀ ਤੂੰ ਕਰ ਕੋਈ ਹੀਲਾ। ਤਾਂ ਚਰਨ ਕੌਰ ਕਹਿੰਦੀ ਵੀ ਮੈਂ ਵੇਖਦੀ ਹਾਂ, ਚੱਲ ਵੀ ਮੈਂ ਆਪਣੇ ਪੇਕੇ ਘਰ ਜਾਊਂਗੀ ਤੇ ਮੈਂ ਉੱਥੇ ਗੱਲ ਕਰੂੰਗੀ। ਉਹ ਕਹਿੰਦੀ ਕਿ ਵੈਸੇ ਤਾਂ ਮੇਰੇ ਮਾਂ ਪਿਓ ਨੇ ਨਹੀਂ ਮੰਨਣਾ, ਕੋਈ ਵੀ ਮਾਂ ਪਿਓ ਹਨਾ ਆਪਣੀ ਧੀ ਦੀ ਸੌਕਣ ਲਿਆਉਣ ਲਈ ਤਿਆਰ ਨਹੀਂ ਹੁੰਦਾ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਕੇ ਵੇਖ ਲੂੰ। ਗੁਰਦੇਵ ਸਿੰਘ ਇੱਕ ਦਿਨ ਬੱਸ ਲੈ ਕੇ ਗਿਆ ਤੇ ਚਰਨ ਕੌਰ ਨੂੰ ਨਾਲ ਲੈ ਜਾਂਦਾ, ਉਹਨੂੰ ਉਹਦੇ ਪੇਕੇ ਛੱਡ ਆਉਂਦਾ। ਚਰਨ ਕੌਰ ਜਿਹੜੀ ਉਹ ਕਹਿੰਦੀ ਵੀ ਮੈਂ ਤਿੰਨ ਚਾਰ ਦਿਨ ਰਹੂੰਗੀ, ਤੁਸੀਂ ਤਿੰਨ ਚਾਰ ਦਿਨਾਂ ਬਾਅਦ ਲੈ ਜਿਓ, ਵੀ ਨਾਲੇ ਮੈਂ ਬਾਪੂ ਨਾਲ ਗੱਲ ਕਰੂੰਗੀ। ਗੁਰਦੇਵ ਸਿੰਘ ਚਰਨ ਕੌਰ ਨੂੰ ਛੱਡ ਕੇ ਆਪ ਬੱਸ ਲੈ ਕੇ ਚਲਿਆ ਜਾਂਦਾ ਤੇ ਉਹਨੂੰ ਕਹਿੰਦਾ ਵੀ ਜਦੋਂ ਮੈਂ ਬੱਸ ਵਾਪਸ ਲੈ ਕੇ ਆਉਂਗਾ ਤਾਂ ਤੈਨੂੰ ਨਾਲ ਲੈ ਜਾਊਂਗਾ। ਉਹਦੇ ਜਾਣ ਤੋਂ ਬਾਅਦ ਚਰਨ ਕੌਰ ਜਿਹੜੀ ਆਪਣੇ ਬਾਪੂ ਨਾਲ ਗੱਲ ਕਰਦੀ ਆ ਕਿ ਮੈਂ ਆਪਣੇ ਪਤੀ ਦਾ ਹੋਰ ਵਿਆਹ ਕਰਨਾ, ਸਾਨੂੰ ਔਲਾਦ ਦੀ ਲੋੜ ਆ। ਪਹਿਲਾਂ ਤਾਂ ਉਹਦਾ ਪਿਓ ਕਹਿੰਦਾ ਵੀ ਤੂੰ ਕਮਲੀ ਹੋਈ ਆ, ਆਪਣੇ ਘਰ ਸੌਕਣ ਲਿਆਉਣ ਲੱਗੀ ਆ। ਤਾਂ ਚਰਨ ਕੌਰ ਕਹਿੰਦੀ ਵੀ ਪਹਿਲਾਂ ਵੀ ਤਾਂ ਸੌਕਣਾਂ ਲਿਆਂਦੀਆਂ ਹੀ ਸੀ, ਵੀ ਮੇਰਾ ਜਿਹੜਾ ਰੁਤਬਾ ਉਸ ਘਰ 'ਚ ਉਹੀ ਰਹੂਗਾ। ਪਰ ਕਹਿੰਦੀ ਵੀ ਜਦੋਂ ਅਸੀਂ ਬੇ ਔਲਾਦ ਬੈਠੇ ਹਾਂ ਤਾਂ ਅਸੀਂ ਆਪਣੀ ਜ਼ਮੀਨ ਜਾਇਦਾਦ ਆ ਸ਼ਰੀਕਾਂ ਜੋਗੀ ਨਹੀਂ ਛੱਡਣੀ, ਸ਼ਰੀਕ ਸਾਡੀ ਜ਼ਮੀਨ ਤੇ ਘਰ ਤੇ ਅੱਖ ਰੱਖੀ ਬੈਠੇ ਆ।
ਤਾਂ ਚਰਨ ਕੌਰ ਦਾ ਬਾਪੂ ਮੰਨ ਜਾਂਦਾ ਤੇ ਉਹ ਕਹਿੰਦਾ ਕਿ ਤੇਰੇ ਮਾਮੇ ਦੀ ਕੁੜੀ ਆ, ਸਹੁਰਿਆਂ ਨੇ ਛੱਡ ਰੱਖੀ ਆ ਉਹ, ਤੇ ਮੈਂ ਜਾਊਂਗਾ, ਗੱਲ ਕਰਕੇ ਆਊਂਗਾ। ਅਗਲੇ ਦਿਨ ਚਰਨ ਕੌਰ ਦਾ ਬਾਪੂ ਆਪਣੇ ਸਹੁਰੇ ਘਰ ਚਲਿਆ ਜਾਂਦਾ। ਜਾ ਕੇ ਉਹ ਚਲੋ ਚਾਹ ਪਾਣੀ ਪੀਂਦਾ ਤੇ ਗੱਲਬਾਤ ਕਰਦਾ, ਕਿਉਂਕਿ ਉਹਦੇ ਸਾਲੇ ਦੀ ਕੁੜੀ ਸੀ, ਚਰਨ ਕੌਰ ਦੇ ਮਾਮੇ ਦੀ ਕੁੜੀ, ਉਹ ਉਹਦੇ ਸਹੁਰਿਆਂ ਨੇ ਛੱਡ ਰੱਖੀ ਸੀ, ਕਿਉਂਕਿ ਉਹਦੀ ਮਤੇਰ ਮਾਂ ਸੀ, ਉਹਦੀ ਅਸਲੀ ਮਾਂ ਮਰ ਚੁੱਕੀ ਸੀ ਤੇ ਜਿਹੜੀ ਮਤੇਰ ਮਾਂ ਸੀ ਉਹਨੇ ਉਹਦੇ ਸਹੁਰਿਆਂ ਵੱਲੋਂ ਪਾਏ ਸਾਰੇ ਗਹਿਣੇ ਚੱਕ ਕੇ ਲੁਕੋ ਕੇ ਵੇਚਤੇ ਸੀ। ਉਸ ਤੋਂ ਬਾਅਦ ਉਹਦੇ ਸਹੁਰੇ ਉਹਨੂੰ ਕਦੇ ਨਹੀਂ ਲੈ ਕੇ ਗਏ, ਉਹਨਾਂ ਨੇ ਉਹਨੂੰ ਪੇਕੀ ਛੱਡਤਾ ਸੀ। ਤੇ ਪੇਕੇ ਰਹਿ ਕੇ ਹੈ ਨਾ ਕਿੰਨਾ ਕੁ ਚਿਰ ਗੁਜ਼ਾਰਾ ਹੁੰਦਾ, ਬਾਕੀ ਹੈਗੀ ਵੀ ਮਤੇਰ ਮਾਂ ਸੀ। ਇਸ ਲਈ ਜਿਹੜਾ ਚਰਨ ਕੌਰ ਦੇ ਬਾਪੂ ਦਾ ਸਾਲਾ ਹੁੰਦਾ, ਮਤਲਬ ਚਰਨ ਕੌਰ ਦਾ ਮਾਮਾ ਹੁੰਦਾ, ਉਹ ਆਪਣੀ ਧੀ ਦਾ ਰਿਸ਼ਤਾ ਚਰਨ ਕੌਰ ਦੇ ਪਤੀ ਗੁਰਦੇਵ ਸਿੰਘ ਨੂੰ ਕਰਨ ਲਈ ਮੰਨ ਜਾਂਦਾ ਤੇ ਉਹ ਚਰਨ ਕੌਰ ਦੇ ਬਾਪੂ ਨਾਲ ਹੀ ਆ ਜਾਂਦੇ ਆ ਉਹਨਾਂ ਦੇ ਪਿੰਡ, ਕਿਉਂਕਿ ਉਹ ਚਾਹੁੰਦੇ ਆ ਵੀ ਜਦੋਂ ਗੁਰਦੇਵ ਕੌਰ ਚਰਨ ਕੌਰ ਨੂੰ ਲੈਣ ਆਵੇ ਤਾਂ ਜਿਹੜੀ ਇਹ ਕੁੜੀ ਆ, ਉਹਦਾ ਨਾਮ ਰਾਜ ਕੌਰ ਹੁੰਦਾ, ਵੀ ਰਾਜ ਕੌਰ ਨੂੰ ਆਪਾਂ ਦਿਖਾ ਦਾਂਗੇ, ਜੇ ਗੁਰਦੇਵ ਸਿੰਘ ਨੂੰ ਗੱਲ ਫਿੱਟ ਹੋਈ ਤਾਂ ਆਪਾਂ ਉੱਥੇ ਹੀ ਤੋਰ ਦਿਆਂਗੇ। ਚਰਨ ਕੌਰ ਦਾ ਮਾਮਾ ਤੇ ਰਾਜ ਕੌਰ ਆ ਜਿਹੜੇ, ਉਹ ਉਹਦੇ ਬਾਪੂ ਨਾਲ ਆ ਜਾਂਦੇ ਆ ਤੇ ਅਗਲੇ ਦਿਨ ਗੁਰਦੇਵ ਸਿੰਘ ਬੱਸ ਲੈ ਕੇ ਆਉਂਦਾ ਚਰਨ ਕੌਰ ਨੂੰ ਲੈ ਕੇ ਜਾਣ ਲਈ। ਆ ਕੇ ਉਹ ਚਾਹ ਪਾਣੀ ਪੀਂਦਾ ਤਾਂ ਚਰਨ ਕੌਰ ਦਾ ਬਾਪੂ ਆਪਣੇ ਜਵਾਈ ਨਾਲ ਗੱਲ ਕਰਦਾ ਰਿਸ਼ਤੇ ਬਾਰੇ, ਤਾਂ ਉਹ ਕਹਿੰਦਾ ਵੀ ਮੈਨੂੰ ਮਨਜ਼ੂਰ ਆ। ਫਿਰ ਉਹਨੂੰ ਕੁੜੀ ਦਿਖਾ ਦਿੱਤੀ ਜਾਂਦੀ ਆ। ਕੁੜੀ ਆ ਜਿਹੜੀ ਬਹੁਤ ਛੋਟੀ ਉਮਰ ਦੀ ਹੁੰਦੀ ਆ। ਇਸ ਗੱਲ ਦਾ ਗੁਰਦੇਵ ਸਿੰਘ ਨੂੰ ਵੈਸੇ ਬੁਰਾ ਵੀ ਲੱਗਦਾ, ਕਿਉਂਕਿ ਉਹ ਆਪਣੀ ਧੀ ਦੀ ਉਮਰ ਦੀ ਕੁੜੀ ਨੂੰ ਹਨਾ ਵਿਆਹੁਣ ਲਈ ਸੋਚਦਾ ਕਿ ਵੀ ਮੈਥੋਂ ਵੀ ਰੱਬ ਨੇ ਕੀ ਕੁਛ ਕਰਵਾਉਣਾ ਸੀ, ਪਰ ਉਹ ਸਿਰਫ ਇਹ ਸਾਰਾ ਕੁਝ ਔਲਾਦ ਦੀ ਖਾਤਰ ਕਰਦਾ। ਤੇ ਉਹ ਜਦੋਂ ਗੱਲਬਾਤ ਹੋ ਜਾਂਦੀ ਹੈ ਰਿਸ਼ਤੇ ਦੀ ਤਾਂ ਉੱਥੋਂ ਦੀ ਪੰਚਾਇਤ ਬੁਲਾ ਕੇ ਹਨਾ ਲਿਖ ਲਿਖਾ ਕਰ ਲਿਆ ਜਾਂਦਾ ਤੇ ਜਿਹੜੀ ਉਹ ਰਾਜ ਹੈਗੀ ਉਹ ਗੁਰਦੇਵ ਸਿੰਘ ਨਾਲ ਤੋਰਨ ਲਈ ਮੰਨ ਜਾਂਦੇ ਆ ਸਾਰੇ। ਪਹਿਲਾਂ ਵਾਲੇ ਜ਼ਮਾਨੇ ਦੇ ਵਿੱਚ ਐਂ ਹੁੰਦਾ ਸੀ, ਕੋਈ ਜ਼ਿਆਦਾ ਕੋਰਟ ਦਾ ਕੋਈ ਚੱਕਰ ਨਹੀਂ ਹੁੰਦਾ ਸੀ ਜਾਂ ਵਿਆਹ ਦਾ। ਜੇ ਐਂ ਲੱਗਦਾ ਸੀ ਹਨਾ ਕਿ ਕੁੜੀ ਦਾ ਵਿਆਹ ਕਰਨਾ ਤਾਂ ਬਸ ਪਿੰਡ ਦੀ ਪੰਚਾਇਤ ਦੀ ਸਹਿਮਤੀ ਨਾਲ ਇਸੇ ਤਰ੍ਹਾਂ ਹੀ ਕੁੜੀਆਂ ਤੋਰ ਦਿੱਤੀਆਂ ਜਾਂਦੀਆਂ ਸੀ। ਰਾਜ ਕੌਰ ਵੀ ਇਸੇ ਤਰ੍ਹਾਂ ਚਰਨ ਕੌਰ ਤੇ ਗੁਰਦੇਵ ਸਿੰਘ ਨਾਲ ਤੋਰ ਦਿੱਤੀ ਗਈ। ਤਾਂ ਦੋਨੋਂ ਜਣੇ ਉਹ ਰਾਜ ਕੌਰ ਨੂੰ ਲੈ ਕੇ ਆਪਣੇ ਘਰ ਵਾਪਸ ਆਉਂਦੇ ਆ। ਜਦੋਂ ਉਹ ਘਰ ਆਉਂਦੇ ਆ ਤਾਂ ਉਹਨਾਂ ਦੇ ਸ਼ਰੀਕੇ ਕਬੀਲੇ ਵਾਲੇ ਬਹੁਤ ਗੱਲਾਂ ਕਰਦੇ ਆ, ਪਰ ਉਹਨਾਂ ਨੂੰ ਇਹ ਗੱਲਾਂ ਸੁਣਨ ਦੀ ਆਦਤ ਪੈ ਚੁੱਕੀ ਸੀ, ਕਿਉਂਕਿ ਪਹਿਲਾਂ ਵੀ ਤਾਂ ਉਹ ਗੱਲਾਂ ਕਰਦੇ ਹੀ ਸੀ। ਉਹਨਾਂ ਨੇ ਤਾਂ ਜੇ ਉਹਨਾਂ ਦੇ ਘਰ ਔਲਾਦ ਨਹੀਂ ਸੀ ਤਾਂ ਵੀ ਗੱਲਾਂ ਕਰਨੀਆਂ ਸੀ। ਜਦੋਂ ਜਦੋਂ ਗੁਰਦੇਵ ਸਿੰਘ ਨੇ ਵਿਆਹ ਕਰਵਾਇਆ ਤਾਂ ਵੀ ਗੱਲਾਂ ਕੀਤੀਆਂ, ਪਰ ਗੁਰਦੇਵ ਸਿੰਘ ਤੇ ਚਰਨ ਕੌਰ ਨੇ ਸੋਚ ਲਿਆ ਸੀ ਵੀ ਹੁਣ ਕਿਸੇ ਨਾ ਕਿਸੇ ਤਰ੍ਹਾਂ ਔਲਾਦ ਆ ਜਿਹੜੀ ਉਹ ਆਪਦੀ ਹੋਣੀ ਚਾਹੀਦੀ ਆ ਸਾਡੀ।
ਚਲੋ ਹੈ ਨਾ, ਇਸੇ ਤਰ੍ਹਾਂ ਹੀ ਸਮਾਂ ਲੰਘਦਾ ਗਿਆ ਅਤੇ ਤਿੰਨ ਚਾਰ ਮਹੀਨਿਆਂ ਬਾਅਦ ਰਾਜ ਕੌਰ ਆ ਜਿਹੜੀ ਉਹ ਪ੍ਰੈਗਨੈਂਟ ਹੋ ਜਾਂਦੀ ਆ। ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੋ ਜਾਂਦਾ। ਰਾਜ ਕੌਰ ਛੋਟੀ ਉਮਰ ਦੀ ਸੀ, ਉਹਨੂੰ ਕੋਈ ਕੰਮ ਕੁੰਮ ਇੰਨੇ ਕਰਨੇ ਨਹੀਂ ਆਉਂਦੇ ਸੀ, ਪਰ ਚਰਨ ਕੌਰ ਉਹਨੂੰ ਆਪਣੀਆਂ ਧੀਆਂ ਵਾਂਗ ਰੱਖਦੀ ਸੀ ਅਤੇ ਉਹਨੂੰ ਕੰਮ ਸਿਖਾ ਵੀ ਦਿੰਦੀ ਸੀ। ਇਸੇ ਤਰ੍ਹਾਂ ਦੋਨੋਂ ਭੈਣਾਂ ਰਲ ਮਿਲ ਕੇ ਰਹਿੰਦੀਆਂ ਸੀ ਅਤੇ ਜਦੋਂ ਪ੍ਰੈਗਨੈਂਸੀ ਦੀ ਖਬਰ ਸੁਣੀ ਤਾਂ ਸਾਰਿਆਂ ਨੂੰ ਖੁਸ਼ੀ ਹੋਈ ਹੈ ਨਾ। ਗੁਰਦੇਵ ਸਿੰਘ ਅਤੇ ਚਰਨ ਕੌਰ ਤਾਂ ਬਹੁਤੇ ਹੀ ਖੁਸ਼ ਸੀ। ਤਾਂ ਚਰਨ ਕੌਰ ਆਪਣੀ ਭੈਣ ਦਾ ਪੂਰਾ ਖਿਆਲ ਰੱਖਦੀ ਆ ਅਤੇ ਉਹਦੀ ਡਿਲੀਵਰੀ ਦਾ ਸਮਾਂ ਨੇੜੇ ਆ ਜਾਂਦਾ। ਜਦੋਂ ਉਹਨੂੰ ਹੋਸਪਿਟਲ ਲੈ ਕੇ ਜਾਂਦੇ ਆ ਤਾਂ ਉਹਦੀ ਕੁੱਖੋਂ ਇੱਕ ਬੇਟਾ ਹੁੰਦਾ। ਗੁਰਦੇਵ ਸਿੰਘ ਆ ਜਿਹੜਾ ਬਹੁਤ ਜ਼ਿਆਦਾ ਖੁਸ਼ ਹੁੰਦਾ ਅਤੇ ਉਹ ਆਪਣੀ ਪਤਨੀ ਚਰਨ ਕੌਰ ਨੂੰ ਕਹਿੰਦਾ ਵੀ ਤੇਰੇ ਸਬਰ ਦਾ ਫਲ ਆ ਇਹ, ਵੀ ਭਾਵੇਂ ਇਹ ਬੱਚਾ ਜਿਹੜਾ ਰਾਜ ਕੌਰ ਦੀ ਕੁੱਖੋਂ ਹੋਇਆ, ਪਰ ਇਹ ਮੁੰਡਾ ਤੇਰਾ ਹੀ ਆ। ਉਹ ਬੱਚਾ ਚੁੱਕ ਕੇ ਚਰਨ ਕੌਰ ਦੀ ਝੋਲੀ ਪਾ ਦਿੰਦਾ ਅਤੇ ਰਾਜ ਕੌਰ ਵੀ ਬੜਾ ਮੁਸਕਰਾਉਂਦੀ ਆ। ਉਹਨੂੰ ਇਸ ਗੱਲ ਦਾ ਕੋਈ ਸ਼ਿਕਵਾ ਨਹੀਂ ਹੁੰਦਾ। ਉਹ ਕਹਿੰਦੀ ਆ ਵੀ ਮੇਰੀ ਵੱਡੀ ਭੈਣ ਕਰਕੇ ਚਲੋ ਮੇਰੀ ਜ਼ਿੰਦਗੀ ਵੀ ਹੈ ਨਾ ਲੀਹ 'ਤੇ ਚੜ੍ਹ ਗਈ ਅਤੇ ਉਹਨੂੰ ਵੀ ਕੋਈ ਇਤਰਾਜ਼ ਨਹੀਂ ਹੁੰਦਾ। ਜਿਹੜੀ ਚਰਨ ਕੌਰ ਆ ਉਹ ਬੱਚੇ ਨੂੰ ਗੋਦੀ ਚੱਕਦੀ ਆ ਅਤੇ ਬਹੁਤ ਪਿਆਰ ਕਰਦੀ ਆ ਅਤੇ ਫਿਰ ਉਹ ਆਪਣੀ ਮਰੀ ਹੋਈ ਧੀ ਨੂੰ ਵੀ ਯਾਦ ਕਰਦੀ ਆ। ਫਿਰ ਹਸਪਤਾਲ ਦੇ ਵਿੱਚੋਂ ਛੁੱਟੀ ਦੇ ਦਿੱਤੀ ਜਾਂਦੀ ਆ ਅਤੇ ਘਰ ਆ ਕੇ ਗੁਰਦੇਵ ਸਿੰਘ ਆਪਣੇ ਪੁੱਤ ਦੇ ਪੂਰੇ ਸ਼ਗਨ ਕਰਦਾ ਅਤੇ ਜਿਹੜੀਆਂ ਉਹਨਾਂ ਦੀਆਂ ਚਾਚੀਆਂ ਤਾਈਆਂ ਸੀਗੀਆਂ ਉਹ ਉੱਤੋਂ ਉੱਤੋਂ ਤਾਂ ਐਂ ਦਿਖਾਉਂਦੀਆਂ ਸੀ ਵੀ ਸਾਨੂੰ ਖੁਸ਼ੀ ਆ, ਪਰ ਅੰਦਰੋਂ ਤਾਂ ਸਾਰੇ ਜਿਹੜੇ ਸ਼ਰੀਕ ਹੁੰਦੇ ਆ ਉਹ ਸੜ ਭੁੱਜ ਜਾਂਦੇ ਆ। ਅਤੇ ਜਿਹੜਾ ਗੁਰਦੇਵ ਸਿੰਘ ਆ ਉਹ ਆਪਣੀ ਚਾਚੀ ਮਾਸੀ ਸੀ ਜਿਹੜੀ ਬਚਪਨ ਦੇ ਵਿੱਚ ਉਹ 'ਤੇ ਇੰਨੇ ਅੱਤਿਆਚਾਰ ਕਰਦੀ ਰਹੀ ਆ, ਉਹ 'ਤੇ ਯਕੀਨ ਨਹੀਂ ਕਰਦਾ ਸੀ। ਉਹਨਾਂ ਨੇ ਇਸ ਗੱਲ ਦੀ ਭਿਣਕ ਸ਼ਰੀਕੇ ਕਬੀਲੇ ਨੂੰ ਲੱਗਣ ਨਹੀਂ ਦਿੱਤੀ ਸੀ ਕਿ ਰਾਜ ਕੌਰ ਪ੍ਰੈਗਨੈਂਟ ਆ। ਅਤੇ ਜਦੋਂ ਉਹ ਰਾਜ ਕੌਰ ਨੂੰ ਹੋਸਪਿਟਲ ਲੈ ਕੇ ਗਿਆ ਸੀ ਤਾਂ ਆਪਣੇ ਨੇੜਲੇ ਸ਼ਹਿਰ ਦੇ ਹੋਸਪਿਟਲ ਨਹੀਂ, ਸਗੋਂ ਅੰਬਾਲੇ ਲੈ ਕੇ ਗਿਆ ਸੀ। ਉਹਨੂੰ ਯਕੀਨ ਨਹੀਂ ਸੀ, ਉਹ ਸ਼ੱਕੀ ਸੁਭਾਅ ਦਾ ਹੋ ਗਿਆ ਸੀ ਕਿ ਕੋਈ ਮੇਰੀ ਔਲਾਦ ਨੂੰ ਕੁਛ ਕਰ ਨਾ ਦੇਵੇ। ਇਸ ਲਈ ਜਦੋਂ ਉਹ ਹਸਪਤਾਲ 'ਚੋਂ ਆ ਕੇ ਹੈ ਨਾ ਖੁਸ਼ੀ ਮਨਾਉਂਦੇ ਆ ਤਾਂ ਸ਼ਰੀਕਾ ਕਬੀਲਾ ਊਂ ਤਾਂ ਉਹਨਾਂ ਦੇ ਘਰ ਵੀ ਆਉਂਦਾ, ਪਰ ਅੰਦਰੋਂ ਸਾਰਿਆਂ ਨੂੰ ਮਚੇਵਾਂ ਹੁੰਦਾ ਅਤੇ ਗੁਰਦੇਵ ਸਿੰਘ ਪਰਮਾਤਮਾ ਦਾ ਹੈ ਨਾ ਲੱਖ ਲੱਖ ਸ਼ੁਕਰ ਕਰਦਾ ਅਤੇ ਉਹ ਪਰਮਾਤਮਾ ਨੂੰ ਇਹੀ ਅਰਦਾਸ ਕਰਦਾ ਕਿ ਤੂੰ ਸਾਡੇ ਘਰ ਖੁਸ਼ੀਆਂ ਦਿੱਤੀਆਂ, ਮੇਰੇ ਘਰ ਵਾਲੀ ਦੀ ਝੋਲੀ ਭਰੀ ਆ ਹੈ ਨਾ, ਸਾਡੇ ਘਰ ਨੂੰ ਭਾਗ ਲਾਏ ਆ, ਬਸ ਸਾਨੂੰ ਇੱਦਾਂ ਹੀ ਨਿਮਾਣੇ ਰੱਖੀਂ, ਸਾਨੂੰ ਕਦੇ ਹੰਕਾਰ ਨਾ ਹੋਵੇ। ਉਹ ਆਪਣੀ ਪਤਨੀ ਦਾ ਮੂੰਹ ਮਿੱਠਾ ਕਰਾਉਂਦਾ, ਮਠਿਆਈ ਲਿਆਉਂਦਾ ਅਤੇ ਰਾਜ ਕੌਰ ਨੂੰ ਵੀ ਉਹ ਬਹੁਤ ਉਹਦਾ ਖਿਆਲ ਰੱਖਦਾ ਅਤੇ ਉਹਦਾ ਧੰਨਵਾਦ ਕਰਦਾ ਕਿ ਤੂੰ ਮੈਨੂੰ ਜੋ ਖੁਸ਼ੀ ਦਿੱਤੀ ਆ ਉਹਦਾ ਮੈਂ ਕਦੇ ਵੀ ਦੇਣ ਨਹੀਂ ਦੇ ਸਕਦਾ। ਸਾਰਾ ਪਰਿਵਾਰ ਆ ਜਿਹੜਾ ਉਹ ਬਹੁਤ ਖੁਸ਼ ਹੁੰਦਾ ਅਤੇ ਰਾਜ ਕੌਰ ਵੀ ਕਹਿ ਦਿੰਦੀ ਆ ਚਰਨ ਕੌਰ ਨੂੰ ਕਿ ਮੈਨੂੰ ਨਹੀਂ ਬੱਚਾ ਸਾਂਭਣਾ ਆਉਂਦਾ, ਵੀ ਤੁਸੀਂ ਬਸ ਹੁਣ ਮੁੰਡੇ ਨੂੰ ਲੈ ਕੇ ਬੈਠੇ ਰਿਹਾ ਕਰੋ, ਵੀ ਮੈਂ ਸਾਰੇ ਕੰਮ ਆਪੇ ਕਰ ਲਿਆ ਕਰੂੰ। ਰਾਜ ਕੌਰ ਆ ਜਿਹੜੀ ਉਹ ਭੱਜ ਭੱਜ ਕੇ ਕੰਮ ਕਰਦੀ ਆ ਸਾਰਾ ਦਿਨ ਤੇ ਚਰਨ ਕੌਰ ਆ ਜਿਹੜੀ, ਉਹ ਬੱਚੇ ਨੂੰ ਸਾਂਭਦੀ ਹੈਗੀ ਤੇ ਬੱਚੇ ਦੀ ਸਾਂਭ ਸੰਭਾਲ ਕਰਦੀ ਆ। ਘਰ ਦੇ ਵਿੱਚ ਪੂਰੀ ਰੌਣਕ ਹੋ ਜਾਂਦੀ ਆ। ਇੱਕ ਛੋਟਾ ਬੱਚਾ ਆਇਆ ਹਨਾ, ਇੰਨੇ ਸਾਲਾਂ ਬਾਅਦ ਉਹਨਾਂ ਦੀ ਰੀਝ ਪੂਰੀ ਹੋਈ ਆ। ਉਹ ਬੱਚੇ ਨੂੰ ਭੁੰਜੇ ਪੈਰ ਨਹੀਂ ਲੱਗਣ ਦਿੰਦੇ, ਉਹਨੂੰ ਬਿਲਕੁਲ ਵੀ ਇਕੱਲਾ ਨਹੀਂ ਛੱਡਦੇ, ਉਹਨੂੰ ਸਾਰਾ ਦਿਨ ਗੋਦੀ ਚੱਕਦੇ ਫਿਰਦੇ ਰਹਿੰਦੇ ਆ। ਗੁਰਦੇਵ ਸਿੰਘ ਆ ਜਿਹੜਾ, ਉਹ ਪੂਰਾ ਹੀ ਖੁਸ਼ ਰਹਿੰਦਾ, ਚਰਨ ਕੌਰ ਵੀ ਬਹੁਤ ਖੁਸ਼ ਰਹਿੰਦੀ ਆ ਤੇ ਉਹਨਾਂ ਦੋਨਾਂ ਨੂੰ ਖੁਸ਼ ਵੇਖ ਕੇ ਰਾਜ ਕੌਰ ਵੀ ਖੁਸ਼ ਹੁੰਦੀ ਆ।